ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਸਭ ਦਾ? ਤਰੀਕ ਹੈ ਜੀ ਅੱਜ 8 ਸਤੰਬਰ 2024 ਤੇ ਕਾਫੀ ਲੰਮੇ ਸਮੇਂ ਪਿੱਛੋਂ ਹੀ ਵੀਡੀਓ ਲੱਗੇ ਬਣਾਉਣ ਤੇ ਪਾਉਣ। ਲੰਮੇ ਸਮੇਂ ਬਾਅਦ ਕੀ
ਲਗਭਗ ਅਸੀਂ ਮਤਲਬ 18 ਜੁਲਾਈ ਨੂੰ ਪਹੁੰਚ ਗਏ ਸੀ ਇੱਥੇ ਤੇ ਅੱਜ ਕਾਫੀ ਟਾਈਮ ਬਾਅਦ, ਲਗਭਗ 2 ਮਹੀਨਿਆਂ ਬਾਅਦ ਵੀਡੀਓ ਪਾਉਣ ਲੱਗੇ।
ਚੈੱਕ ਯਾਰ। ਹਾਂਜੀ, ਥੋੜਾ ਜਿਹਾ ਕੋਈ ਮਸਲਾ ਪੈ ਗਿਆ ਕੋਈ, ਚਲੋ ਉਹਦੇ ਕਰਕੇ ਯੂਰਪ ਦੀ ਧਰਤੀ ਤੇ ਐਂਡਲੀ ਵੀਡੀਓ ਨੇਪਾਲ ਤੋਂ ਬਾਅਦ ਪਾਈ ਨਹੀਂ ਕੋਈ।
ਹਾਂਜੀ,
ਉਸ ਤੋਂ ਮੇਰੇ ਨੇਪਾਲ ਜਾਣ ਤੋਂ ਬਾਅਦ ਇਹ ਦੁਬਈ ਵੀ ਗਿਆ, ਪਰ ਇਹ ਗਿਆ ਇਕੱਲਾ ਸੀ। ਤੇ ਪਰ ਮੈਂ ਨੇਪਾਲ ਵਾਲੀ ਵੀਡੀਓ 'ਚ ਕਿਹਾ ਸੀ ਵੀ ਹੁਣ ਅਗਲੀ ਵੀਡੀਓ ਜਦੋਂ ਬਣਾਵਾਂਗੇ ਦੋਵੇਂ ਇਕੱਠੇ ਬਣਾਵਾਂਗੇ ਕਿਤੇ ਚੰਗੇ ਥਾਂ ਜਾ ਕੇ। ਤੇ ਹੁਣ ਅਸੀਂ ਚੰਗੇ ਥਾਂ ਆ ਗਏ ਆ।
ਵੀਡੀਓ ਤੋਂ ਬਾਅਦ ਮੈਂ ਦੋ ਵਾਰੀ ਦੁਬਈ ਹੋ ਆਇਆ ਵਾਂ, ਪਰ ਵੀਡੀਓ ਨਹੀਂ ਬਣਾਈ ਗਈ, ਦੋਵੇਂ ਵਾਰੀ ਨਹੀਂ ਬਣਾਈ ਗਈ।
ਵੀਡੀਓ ਨਹੀਂ ਬਣਾਈ, ਹਾਂ ਦੋਵੇਂ ਦੀ ਨਹੀਂ ਬਣਾਈ, ਪਰ ਚਲੋ ਗੱਲ ਹੋਈ ਵੀ ਇਕੱਠਿਆਂ ਦੀ ਥੋੜੀ ਜਿਹੀ ਵਾਈਬ ਬਣਦੀ ਆ।
ਹੁਣ ਇਕੱਠੇ ਆ ਹੁਣ। ਹਾਂ, ਇਕੱਲੇ ਬੰਦੇ ਦਾ ਬਣਾਉਣ ਨੂੰ ਥੋੜਾ ਜਿਹਾ ਜੀ ਜਿਹਾ ਨਹੀਂ ਕਰਦਾ,
ਹਾਂ, ਥੋੜਾ ਬੋਰਿੰਗ ਜਿਹਾ ਹੋ ਜਾਂਦਾ ਵਾ, ਚੱਕਰ ਹੋਰ ਨਹੀਂ ਕੋਈ। ਤੇ ਹੁਣ ਅੱਜ ਅਸੀਂ ਚੱਲੇ ਆ ਜੀ ਪ੍ਰਾਗ। ਰਹਿੰਦੇ ਹਾਂ ਅਸੀਂ ਜਰਮਨ ਦੇ ਵਿੱਚ, ਬਿਲਕੁਲ ਜਰਮਨ ਤੇ ਚੈੱਕ ਰਿਪਬਲਿਕ ਦੇ ਬਾਰਡਰ ਤੇ। ਤੇ ਅਸੀਂ ਚੱਲੇ ਆ ਪ੍ਰਾਗ ਸਮਾਨ ਲੈਣ, ਸੌਦਾ ਪੱਤਾ ਲੈਣ। ਨਹੀਂ ਮਿਲਦਾ ਸਾਡੇ ਏਰੀਏ ਦੇ ਵਿੱਚੋਂ, ਇੰਡੀਅਨ ਗਰੋਸਰੀ ਨਹੀਂ ਮਿਲਦੀ। ਅਸੀਂ ਸਾਨੂੰ ਹਾਂ
ਕਿਉਂਕਿ ਇੰਡੀਅਨ ਬੰਦੇ ਨਹੀਂ ਹੈਗੇ ਸਾਡੇ ਸ਼ਹਿਰ ਦੇ ਵਿੱਚ ਵੀ, ਤਾਂ ਕਰਕੇ ਇੰਡੀਅਨ ਦਾ ਕੋਈ ਵੀ ਇੰਡੀਆ ਦਾ ਸਮਾਨ ਨਹੀਂ ਮਿਲਦਾ।
ਇੰਡੀਅਨ ਅਸੀਂ 20-25 ਜਾਣੇ ਆ, ਉਹ ਵੀ ਆਇਆਂ ਨੂੰ ਥੋੜਾ ਚਿਰ ਹੀ ਹੋਇਆ ਵਾ, 2 ਮਹੀਨੇ 3 ਕਹਿ ਲਓ।
ਥੋੜਾ ਥੋੜਾ। ਹਾਂ,
ਉਹਨਾਂ ਕੋਲ ਇੰਡੀਅਨ ਸਮਾਨ ਨਹੀਂ ਹੈਗਾ, ਨਾ ਆਪਣਾ ਆਟਾ ਵੀ ਹੈਗਾ, ਇਹ ਮੈਦਾ ਹੀ ਵਰਤਦੇ ਸਾਰੇ ਆਲਮੋਸਟ। ਸੋ ਇੱਥੇ ਪ੍ਰਾਗ ਦੇ ਵਿੱਚ ਪਾਕਿਸਤਾਨੀ ਵੀਰਾਂ ਦੀਆਂ ਦੁਕਾਨਾਂ ਵਾ ਤੇ ਸਟੋਰ ਵਾ, ਤੇ ਉਹਨਾਂ ਤੋਂ ਅਸੀਂ ਸਮਾਨ ਲੈ ਕੇ ਆਉਣੇ ਅੱਜ।
ਪਾਕਿਸਤਾਨੀ ਸਟੋਰ
ਤੇ ਰਾਹ ਦਾ ਤੁਹਾਨੂੰ ਸਫ਼ਰ ਦਿਖਾਉਂਦੇ। ਬਾਈ ਟ੍ਰੇਨ ਜਾਣਾ ਸੀ, ਟ੍ਰੇਨ ਦੀ ਟਿਕਟ ਮਿਲੀ ਨਹੀਂ, ਬਾਈ ਬੱਸ ਜਾ ਰਹੇ ਆ। ਤੇ ਉੱਥੇ ਪਹੁੰਚ ਕੇ ਪ੍ਰਾਗ
ਬੱਸ ਦੀ ਸਰਵਿਸ ਹਰ ਮਤਲਬ ਅੱਧੇ ਘੰਟੇ ਬਾਅਦ, ਘੰਟੇ ਬਾਅਦ ਇੱਥੇ ਹੈ ਆਈ ਜਾਣੀ।
ਆਈ ਜਾਣੀ ਆਈ ਜਾਣੀ। ਤੇ ਤੁਹਾਨੂੰ ਟਿਕਟ ਵਗੈਰਾ ਦੇ ਰੇਟ ਸਭ ਕੁਝ ਦੱਸਾਂਗੇ। ਟਿਕਟ ਦਾ ਕੀਤਾ ਪਤਾ ਉਹਦਾ 122 ਰੁਪਈਏ,
109 ਰੁਪਏ ਦੀ, 109 ਕਰੋਨ ਇੱਧਰ ਦੀ ਕਰੰਸੀ ਦੇ ਇੱਕ ਬੰਦੇ ਦੀ, ਇੱਕ ਵਨ ਸਾਈਡ ਦੀ ਪੈਂਦੀ 218 ਰੁਪਏ ਦੀ।
ਹਾਂ 109 ਕਰਾਉਣਾ ਇੱਧਰ ਦੀ ਤੁਹਾਨੂੰ ਵਨ ਸਾਈਡ ਦੀ ਪੈਂਦੀ ਆ। ਤੇ ਹੁਣ ਚੱਲਦੇ ਆ ਗਾੜੀ ਗਾੜੀ ਪ੍ਰਾਗ ਤੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਮਾਹੌਲ ਚਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ, ਜਾ ਰਹੇ ਆ ਜੀ ਪ੍ਰਾਗ ਨੂੰ ਬਾਈ ਬੱਸ। ਹਲੇ ਜਰਨੀ ਸਟਾਰਟ ਹੀ ਕੀਤੀ ਆ। 15 ਕੁ ਮਿੰਟ ਹੋਏ ਬੱਸ 'ਚ ਬੈਠਿਆਂ ਨੂੰ ਤੇ ਇੱਕ ਘੰਟਾ ਲੱਗੂ ਆਲਮੋਸਟ ਪਹੁੰਚਣ ਨੂੰ। ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਪ੍ਰਾਗ, ਕੀ ਮਾਹੌਲ ਚਾਲ ਆ ਪ੍ਰਾਗ ਦਾ। ਸਫ਼ਰ ਤੋਂ ਬਾਅਦ ਬੱਸ ਆ ਗਈ ਆ ਵੀਰ, ਬਾਕੀ ਸਵਾਰੀਆਂ ਗਾੜੀ ਬੈਠੀਆਂ ਨੇ। ਇਹ ਲੋਕ ਆਪਣੇ ਜਿੱਦਾਂ ਜ਼ਮੀਨ ਪੱਧਰੀ ਨਹੀਂ ਕਰਦੇ, ਪਾਈਪ ਸਿਸਟਮ ਨਾਲ ਹੀ ਪਾਣੀ ਪੂਣੀ ਲਾ ਦਿੰਦੇ ਆ। ਤੇ ਕਣਕ ਹੁੰਦਾ ਕਿ ਨਹੀਂ ਹੁੰਦਾ, ਕਣਕ ਬਹੁਤ ਹੁੰਦੀ ਆ, ਵਾਹਵਾ ਮਕਈ ਆਹ ਮਕਈ ਦੇਖੀ ਕਿਤੇ, ਆਹ ਸਾਰੀ ਮੱਕੀ ਮੱਕੀ ਆ। ਤੇ ਵੇਖਿਆ ਤੇ ਵੇਖੋ ਅੱਗੇ ਜਿਹੜਾ ਵਾ ਨਜ਼ਾਰਾ ਉਹ ਵੇਖਣ ਨੂੰ ਸ਼ਾਨਦਾਰ ਲੱਗਣ ਡਿਆ ਵਧੀਆ। ਪਿੱਛੇ ਨੂੰ ਥਾਂ ਵਾਲੇ ਪਾਸੇ ਏਦਾਂ ਹੀ ਪਾਈਪ ਲਾਈਨਾਂ ਨਾਲ ਜਿੱਦਾਂ ਉਹਨੂੰ ਆਂਦੇ ਸਪਰਿੰਗਸ, ਮੈਨੂੰ ਨਾਮ ਭੁੱਲ ਗਿਆ, ਪੜ੍ਹਾਈ ਤੇ ਕੀਤੀ ਸੀ ਇਹ ਕੰਮ ਦੀ, ਪਰ ਉਹ ਜਿੱਦਾਂ ਮੀਂਹ ਵਾਂਗੂ ਜਿੱਦਾਂ ਪਾਣੀ ਵਰਤ ਹੁੰਦੇ ਆ, ਪਾਈਪਾਂ ਲਾ ਕੇ ਛਿੜਕਾਅ ਹੀ ਕਰਦੇ ਪਾਣੀ ਦਾ। ਪਹੁੰਚ ਗਏ ਆ ਜੀ ਪ੍ਰਾਗ ਦੇ ਬੱਸ ਅੱਡੇ ਤੇ। ਆਹ ਨੀਲੀ ਬੱਸ ਤੇ ਅਸੀਂ ਆਏ ਆ ਤੇ ਹੁਣੇ ਫੇਰ ਸਵਾਰੀਆਂ ਸਾਨੂੰ ਉਤਾਰ ਕੇ ਤੇ ਵਾਪਸ ਨੂੰ। ਜੱਸਾ ਵੀਰ ਰਾਮਪੁਰੇ ਤੋਂ, ਮਨੂ ਵੀਰ ਲੁਧਿਆਣੇ ਵਾਲੇ ਵੀਰ, ਮੰਨੂ ਵੀਰ।
ਚਲੋ।
ਪ੍ਰਾਗ ਦੀਆਂ ਸੜਕਾਂ ਤੇ ਅੱਜ ਪਹਿਲੇ ਦਿਨ ਹੀ ਪ੍ਰਾਗ ਆਏ ਆ, ਵੇਨੇ ਮਾਹੌਲ ਜਾ। ਜੋਧਵੀਰ ਸਿੰਘ ਹੁਣੀ ਕਾਲੀ ਡਰੈਸ 'ਚ ਮੁੱਛਾਂ ਨੂੰ ਵੱਢ ਦਿੰਦੇ ਹੋਏ। ਚਲੋ ਜੀ, ਮਿਲਦੇ ਤੁਹਾਨੂੰ ਅੱਗੇ ਅੱਗੇ ਹੁਣ।
ਤੂੰ ਵਲੌਗ ਬਣਾ ਲਾ ਯਾਰ।
ਇਹ ਪਹਿਲੇ ਦਿਨ ਵੀਰ ਆਏ ਸਾਰੇ ਪ੍ਰਾਗ ਦੇ, ਪ੍ਰਾਗ ਦਾ ਨਜ਼ਾਰਾ ਵੇਖਣਾ ਚਾਹੁੰਦੇ ਆ। ਹਲੇ ਤੇ ਸੜਕਾਂ ਤੇ ਤੁਰੇ ਫਿਰਦੇ ਆ। ਇੱਧਰ ਇਹਨਾਂ ਢਾਹ ਢੇਰੀ ਕੀਤਾ ਵਾ, ਲਾਏ ਇੱਥੇ।
ਏ Dobrý den, dobrý den।
ਦੁਬਰੀ ਦੇਨ ਮੋਲੇ ਤੋਂ ਸਤਿ ਸ੍ਰੀ ਅਕਾਲ, ਇਹਨਾਂ ਦੀ ਭਾਸ਼ਾ 'ਚ ਸਤਿ ਸ੍ਰੀ ਅਕਾਲ।
ਓਏ।
ਆਹ ਆ ਜੀ ਟ੍ਰੇਨ ਜਿਹੜੀ ਸੜਕਾਂ ਤੇ ਚੱਲੀ ਜਾਂਦੀ ਨਾਲ ਦੀ ਨਾਲ, ਦੋ ਤਿੰਨ ਡੱਬੇ ਹੈਗੇ ਇਹਦੇ। ਇਹ ਸਾਰੇ ਯੂਰਪ 'ਚ ਇਦਾਂ ਹੀ ਚੱਲਦੀਆਂ ਟ੍ਰੇਨਾਂ, ਨਾਲੇ ਸੜਕਾਂ ਤੇ ਟ੍ਰੇਨਾਂ ਚੱਲਦੀਆਂ, ਨਾਲੇ ਸੜਕਾਂ ਤੇ ਗੱਡੀਆਂ ਚੱਲ। ਉੱਦਾਂ ਰੇਲਵੇ ਲਾਈਨਾਂ ਹੈਗੀਆਂ ਵਾ ਅਲੱਗ ਤੋਂ, ਪਰ ਇਹ ਚੱਲੀ ਇਕੱਠੀਆਂ ਕੁੱਠੀਆਂ ਵੀ ਜਾਂਦੀਆਂ, ਇਦਾਂ ਹੀ ਲਈ ਫਿਰਦੇ ਆ। ਵੀ ਐਡਾ ਧੱਕੇ ਵਾਲੀ ਗੱਲ ਨਹੀਂ, ਪਰ ਕਿਸੇ ਵੇਲੇ ਹੋ ਹੀ ਜਾਂਦਾ ਐਕਸੀਡੈਂਟ, ਪਰ ਜ਼ਿਆਦਾ ਇਹ ਕਾਨੂੰਨ ਫੋਲੋ ਕਰਕੇ ਚੱਲਦੇ ਤੇ ਕੋਈ ਮਸਲਾ ਨਹੀਂ, ਹੋ ਜਾਂਦਾ। ਪਰ ਇਹ ਨਹੀਂ ਵੀ ਹੁੰਦਾ ਹੀ ਨਹੀਂ ਹੈ, ਐਕਸੀਡੈਂਟ ਹੋ ਜਾਂਦਾ ਇਹਨਾਂ ਦਾ ਕਿਸੇ ਵੇਲੇ ਗੱਡੀ ਤੇ ਟ੍ਰੇਨ ਦਾ ਆਪਸ ਦੇ ਵਿੱਚ, ਪਰ ਲਈ ਫਿਰਦੇ ਅਗਲੇ। ਅਸੀਂ ਪਹੁੰਚ ਗਏ ਜੀ ਮੈਟਰੋ ਸਟੇਸ਼ਨ ਤੇ। ਤੇ ਜਿਹੜਾ ਬੱਸ ਸਟੇਸ਼ਨ ਆ ਉਹ ਥੋੜਾ ਜਿਹਾ ਬਾਹਰ ਬਾਹਰ ਹੀ ਆ ਪ੍ਰਾਗ ਦੇ। ਤੇ ਹੁਣ ਅਸੀਂ ਇੱਥੇ ਆਏ ਆ ਮੈਟਰੋ ਦੇ ਸਬਵੇ 'ਚ, ਉੱਥੋਂ ਹੀ ਲਈ ਟਿਕਟ। ਟਿਕਟ ਲੈ ਕੇ ਹੁਣ ਚਲੇ ਹਾਂ ਸਿਟੀ ਸੈਂਟਰ ਵੱਲ। ਇੱਥੇ ਹੀ ਰਿਲੇ ਦਾ ਸਟੋਰ ਆ, ਤੁਸੀਂ ਇੱਥੋਂ ਟਿਕਟ ਲੈ ਸਕਦੇ ਜੇ ਤੁਸੀਂ ਨਵੇਂ ਜੋ, ਤੇ ਜੇ ਤੁਹਾਨੂੰ ਜਾਚ ਆ ਤੇ ਫਿਰ ਉੱਥੇ ਮਸ਼ੀਨਾਂ ਲੱਗੀਆਂ ਤੇ ਉਹਨਾਂ ਦੇ ਵੀ ਲੈ ਸਕਦੇ ਜੇ। ਤੇ ਬੰਦੇ ਤਿਆਰੀ 'ਚ ਆ, ਟਿਕਟਾਂ ਲੈ ਲਈਆਂ ਵਾ ਤੇ ਸਾਹਿਬ ਹੁਣੀ ਇੱਥੇ ਖਲੋਤੇ ਆ।
30 ਦੀ ਟਿਕਟ ਲੈ ਕੇ, 30 ਕਰੋਨਾ ਦੀ ਟਿਕਟ ਆਈ ਆ 30 ਮਿੰਟਾਂ ਲਈ। ਇੱਕ ਪਾਸੇ ਦੀ ਅਸੀਂ ਜਾਵਾਂਗੇ, ਹੁਣ ਟ੍ਰੇਨ 'ਚ ਬਵਾਂਗੇ ਤੇ ਪਹੁੰਚਾਂਗੇ ਅਗਲੇ ਥਾਂ। ਤੁਹਾਨੂੰ ਅਗਲਾ ਮਾਹੌਲ ਚੱਲ ਦਿਖਾਉਂਦੇ ਆ ਜੀ। ਟਿਕਟ ਲੈ ਕੇ ਉਤਰੇ ਅਸੀਂ ਸਬਵੇ ਦੇ ਅੰਦਰ ਤੇ ਉੱਥੇ ਅੰਦਰ ਵੜਨ ਲੱਗਿਆ, ਉੱਥੇ ਅਸੀਂ ਪਹਿਲੀ ਵਾਰੀ ਇਹ ਚੀਜ਼ ਐਕਸਪੀਰੀਅੰਸ ਕੀਤੀ। ਮੈਂ ਦੱਸਣ ਡਿਆ ਵਾਂ ਵੀ ਉੱਥੇ ਪੋਲ ਹੀ, ਪੋਲ ਨਹੀਂ, ਇੱਕ ਮਸ਼ੀਨ ਹੀ, ਉਹਦੇ ਵਿੱਚ ਆਪਾਂ ਟਿਕਟ ਇਨਸਰਟ ਕੀਤੀ ਤੇ ਇੱਥੇ ਟਾਈਮਿੰਗ ਆ ਗਈ ਆ 30 ਮਿੰਟਾਂ ਲਈ। ਹੁਣ ਤੁਹਾਡੇ 30 ਮਿੰਟ ਸ਼ੁਰੂ ਆ, 30 ਕਰੋਨਾ 30 ਮਿੰਟਾਂ ਲਈ। ਤੇ ਹੁਣ ਅਸੀਂ ਜਾਣਾ ਫੋਰਥ ਨੰਬਰ ਸਟੇਸ਼ਨ ਤੇ। ਸਟੇਸ਼ਨ 1, 2, ਫੋਰਥ ਅੱਗੇ ਹੋਣਾ ਜੇ। ਤੇ ਹੁਣ ਜਾਵਾਂਗੇ ਮੈਟਰੋ ਦੇ ਵਿੱਚ ਤੇ ਅੱਗੇ ਦਾ ਤੁਹਾਨੂੰ ਦਿਖਾਉਂਦੇ ਆ ਮਾਹੌਲ ਚਾਲ। ਇੱਥੇ ਹੀ ਚੜਾਂਗੇ। ਮੈਟਰੋ ਆ ਗਈ ਆ ਜੀ। ਮੁੰਡੇ ਲੈ ਕੇ ਟਿਕਟਾਂ ਤੇ ਉਤਰਨਗੇ ਹੁਣ। ਇਹਦੀ ਚੜ ਜਾਈਦਾ ਵਾ, ਨਹੀਂ ਲੋੜ ਦੱਬਣ ਦੀ। ਉਹ ਅੱਗੇ ਮਾਹੌਲ ਚੱਲ ਪੈ ਜਾਓ ਜਿੱਥੇ ਬੈਠਾ ਜਾਂਦਾ।
ਇੱਕ ਨੰਬਰ
ਅਸੀਂ ਉੱਥੋਂ ਮੈਟਰੋ ਸਟੇਸ਼ਨ 'ਚ ਵੜ ਕੇ ਤੇ ਚੌਥਾ ਸਟੇਸ਼ਨ ਸਾਡਾ ਮਿਊਜ਼ੀਅਮ, ਅਸੀਂ ਬਿਲਕੁਲ ਸਿਟੀ ਸੈਂਟਰ ਤੱਕ ਪਹੁੰਚ ਗਏ। 30 ਮਿੰਟਾਂ ਦੀ ਟਿਕਟ ਹੀ ਆ, ਅਸੀਂ 5 ਮਿੰਟਾਂ ਦੀ ਗਏ ਆ। ਬਾਹਰ ਦੇ ਸਾਡੇ 5 ਕਰੋੜ ਹੀ ਲਏ, 30 ਲਏ। ਹੁਣ ਮੋੜਨੇ ਨਹੀਂ, 30 ਤੇ 30 ਰਹਿਣੇ ਹੀ ਆ।
30 ਮਿੰਟ ਤੱਕ 30 ਮਿੰਟ ਦੀ ਵੈਲਿਡਿਟੀ ਹੋਣੀ।
ਜੇ ਅਸੀਂ 30 ਮਿੰਟਾਂ 'ਚ ਮੁੜਨਾ ਹੋਵੇ ਤਾਂ ਫਿਰ ਮੁੜ ਸਕਦੇ ਆ, ਕੋਈ ਗੱਲ ਨਹੀਂ। ਹੁਣ ਇੱਥੋਂ ਨਿਕਲ ਗਏ ਆ, 30 ਮਿੰਟ ਹੁਣ ਅਸੀਂ ਘੁੰਮਾ ਫਿਰਾਂਗੇ। 30 ਮਿੰਟ ਨਹੀਂ, ਹੁਣ ਘੁੰਮਾ ਫਿਰਾਂਗੇ ਤੇ ਮੁੜ ਕੇ ਫਿਰ 30 ਦੀ ਟਿਕਟ ਲੈ ਕੇ ਵਾਪਸੀ ਬੱਸ ਸਟੈਂਡ ਵੱਲ ਨੂੰ।
ਇਹ 30 ਦੀ
ਤੇ ਹੁਣ ਇੱਥੇ ਥੋੜੀ ਮੁਸ਼ਕਲ ਆਉਂਦੀ ਇੰਗਲਿਸ਼ ਬੋਲਣ ਦੀ।
ਇਹ ਕੋਈ ਖਾਣ ਲਈ ਹੁਣ ਵੀ ਨਹੀਂ
ਔਰ ਰਿਲੇ ਔਰ ਇੱਥੇ ਆਏ ਇਹਨਾਂ ਦੇ ਲੋਕਲ ਸਟੋਰ ਤੇ, ਗਰੋਸਰੀ ਸਟੋਰ ਤੇ, ਤੇ ਆਉਂਦਾ ਪਹਿਲਾਂ ਪੇਟ ਪੂਜਾ ਦਾ ਸੋਚਿਆ ਆ ਬ੍ਰੈਡ ਜੇ ਲੱਗੇ ਲੈਣ ਖਾਣ ਲਈ, ਨਾਲ ਲਿਆ ਮਾਊਂਟੇਨ ਡਿਊ। ਡਰ ਕੇ ਆਗੇ ਜੀਤ ਹੈ।
ਨਹੀਂ ਨਹੀਂ, ਵੈਜ ਹੀ ਹੈ ਭਾਜੀ, ਸਿੰਪਲ ਬ੍ਰੈਡ ਹੀ ਆ,
ਸਿੰਪਲ ਤਾਂ ਕੁਛ ਨਹੀਂ ਪਾਇਆ ਵਿੱਚ,
ਸਿੰਪਲ ਹੀ ਆ।
ਚਲੋ ਕਰਾਈਏ ਬਿੱਲ,
ਕੀ ਜਾਨ।
ਮੈਂ ਬਿੱਲ ਕਰਾਉਣਾ, ਕਰਾਵਾਂਗੇ ਬਿੱਲ। ਆ ਆਈ ਆ ਜੀ 22 ਕਰੋਨਾ ਦੀ। ਕਰੋਨ ਉਹਨਾਂ ਨੂੰ ਦੱਸਦਾ ਵੀ 1 ਕਰੋਨ ਇੰਡੀਆ ਦੇ 3 ਰੁਪਏ ਤੇ 6 ਪੈਸੇ। ਇਦਾਂ ਵਾ ਤੇ ਆ ਵੀ ਇਦਾਂ ਵਾ। ਇਹ ਆ ਜੀ ਪ੍ਰਾਗ ਸ਼ਹਿਰ, ਦੁਨੀਆ ਦੇ 5ਵੇਂ ਨੰਬਰ ਤੇ ਟੂਰਿਸਟ ਸਪੋਟ ਆ। ਲੋਕ ਇੱਥੇ ਆਉਣਾ ਪਸੰਦ ਕਰਦੇ ਆ। ਇੱਥੇ ਟ੍ਰੇਨਾਂ, ਬੱਸਾਂ ਤੇ ਗੱਡੀਆਂ ਇੱਕੋ ਰੋਡ ਤੇ ਚੱਲਦੀਆਂ।
ਮੋਸਟਲੀ ਸਾਰੇ ਯੂਰਪੀਅਨ ਵੀ ਜਦੋਂ ਉਹਨਾਂ ਨੂੰ ਛੁੱਟੀਆਂ ਹੁੰਦੀਆਂ, ਆਪਣਾ ਟਾਈਮ ਕੱਢ ਕੇ ਸਪੈਸ਼ਲ ਤੌਰ ਤੇ ਪ੍ਰਾਗ ਆਉਂਦੇ ਆ, ਇੱਥੋਂ ਦਾ ਨਾਈਟ ਲਾਈਫ ਜਾਂ ਉੱਦਾਂ ਰੰਗ ਵੇਖਣ ਨੂੰ। ਤੁਸੀਂ ਇੱਥੇ ਕੋਈ ਵਧੀਆ ਆਲੀਸ਼ਾਨ ਜਿੱਦਾਂ ਬਿਲਡਿੰਗਾਂ ਦੁਬਈ 'ਚ ਉਹੋ ਜਿਹੀਆਂ ਨਹੀਂ ਆ, ਇੱਥੇ ਸਾਰਾ ਪੁਰਾਣਾ ਸਕ੍ਰਿਪਚਰ ਆ, ਸਾਰੇ ਮੋਨੂਮੈਂਟ ਆ। ਪੈਦਲ ਜਾਣ ਵਾਲਾ ਤੁਰਿਆ ਜਾਵੇ, ਕੋਈ ਵੀ ਗੱਡੀ, ਕੋਈ ਵੀ ਕਾਰ, ਉਹਨੇ ਆਪੇ ਖਲੋ ਜਾਣਾ ਵਾ। ਪੈਦਲ ਤੁਰੇ ਜਾਣ ਵਾਲੇ ਨੂੰ ਕੋਈ ਤੰਗੀ ਨਹੀਂ ਆਉਂਦੀ। ਆਹ ਤੁਸੀਂ ਰੈਂਟ ਕਰ ਸਕਦੇ ਜੋ, ਬਿੱਲ ਘੰਟੇ ਦੇ ਹਿਸਾਬ ਨਾਲ ਤੁਹਾਨੂੰ ਪੇ ਕਰਨਾ ਵਾ। ਇਦਾਂ ਹੀ ਡੱਕੇ, ਕੋਈ ਇਹਨਾਂ ਦੀ ਸੇਫਟੀ ਨਹੀਂ। ਤੁਹਾਨੂੰ ਕਾਰਡ ਲੈਣਾ ਪਊ, ਕਾਰਡ ਇੱਥੇ ਪੱਕ ਕਰੋ ਤੇ ਚੱਲ ਪਓ। ਯੂਰਪ ਦੀ ਖੂਬਸੂਰਤੀ। ਆ ਇਹਦੇ ਮਿਸਤਰੀ ਲੱਗੇ ਆ ਤੇ ਇਹਨਾਂ ਨੇ ਪੁੱਟੀ ਆ ਤੇ ਉਹਨਾਂ ਨੇ ਹਰ ਕਿਸੇ ਦੀ ਦੁਕਾਨ 'ਚ ਜਾਣ ਨੂੰ ਨਾ ਵੇ ਆ ਸਰਕਾਰੀ ਤੌਰ ਤੇ ਹੀ ਰੱਖੀ ਆ। ਇਹ ਨਹੀਂ ਵੀ ਕੋਈ ਫੱਟੇ ਫੁੱਟੇ ਲੈ ਕੇ ਤੇ ਆਪਣਾ ਪ੍ਰਬੰਧ ਕਰੋ। ਉਹਨਾਂ ਐਨ ਕਰਕੇ ਪ੍ਰੋਪਰਲੀ ਕੱਲੀ ਕੱਲੀ ਦੁਕਾਨ ਦੇ ਅੱਗੇ ਰੱਖਿਆ ਸਭ ਕੁਝ ਤੇ ਕਿ ਤੰਗੀ ਨਾਰਮਲ ਪਬਲਿਕ ਨੂੰ ਤੰਗੀ ਨਾ ਆਵੇ ਕਿਸੇ ਗੱਲ ਦੀ। ਜਿਹੜੇ ਕੰਮ ਚੱਲਦੇ ਉਹ ਚੱਲੀ ਜਾਣ। ਤੇ ਟ੍ਰੇਨਾਂ ਇੱਦਾਂ ਹੀ ਸੜਕਾਂ ਤੇ ਪੂਰਾ ਫੋਟੋ ਫੋਟੋ ਸ਼ੂਟ ਹੋ ਰਿਹਾ ਭਾਜੀ ਉਹਨਾਂ ਦੇ।
ਟ੍ਰੇਨਾਂ ਤੁਰਦੀਆਂ ਫਿਰਦੀਆਂ।
ਆਹਾ, ਕੀ ਬਾਤ ਹੈ। ਆ ਯੂਰਪ ਵਧੀਆ। ਇੰਡੀਅਨ ਰੈਸਟੋਰੈਂਟ ਐਵਰੈਸਟ, ਉਹ ਮੁੰਡਿਓ, ਇੰਡੀਅਨ ਰੈਸਟੋਰੈਂਟ ਆ ਗਿਆ ਜੀ। ਪ੍ਰਾਗ 'ਚ ਇੰਡੀਅਨ ਰੈਸਟੋਰੈਂਟ ਬੜੇ ਆ, ਪਰ ਜਿਹੜੇ ਏਰੀਆ 'ਚ ਅਸੀਂ ਰਹਿੰਦੇ ਉੱਥੇ ਸਿਰਫ ਦੋ ਕੀ ਆ। ਤੇ ਜੱਸੇ ਨੇ ਮੈਨੂੰ ਹੱਥ ਮਾਰਤਾ, ਮੈਂ ਲੰਘਾ ਲੰਘਾ ਵੀਡੀਓ ਬਣਾ। ਖੁਸ਼ ਬੜੇ ਹੁੰਦੇ ਮੁੰਡੇ ਇਹੋ ਜਿਹੇ ਕੰਮਾਂ ਨਾਲ। ਮੈਨੂੰ ਲੈ ਆਓ ਵੀਡੀਓ 'ਚ।
ਜੀ ਮਿੱਤਰੋ, ਅਸੀਂ ਘੁੰਮਦੇ ਘੁੰਮਦੇ ਲਾਈਟਾਂ ਵਾਲੇ ਚੌਂਕ ਤੇ ਪਹੁੰਚ ਗਏ ਆ। ਆਹ ਸਾਡਾ ਵੀਰ ਵੈਰੋ ਵਾਲੀਆ, ਦੇਖੋ ਕਿੱਦਾਂ ਕਾਲਰ ਚੁੱਕਦਾ ਹੋਇਆ, ਨਜ਼ਾਰੇ ਲੈ ਰਿਹਾ ਜ਼ਿੰਦਗੀ ਦੇ ਪੂਰੇ ਫੁੱਲ ਬਟਾ ਫੁੱਲ। ਕਿਉਂ ਵੈਰੋ ਵਾਲੀ ਜੀ? ਆਹ ਵੈਰੋ ਵਾਲੀਆ।
ਵਾਲੀ ਨਹੀਂ, ਵੈਰੋ ਵਾਲੀ।
ਨਜ਼ਾਰਾ ਵੇਖੋ ਦੁਨੀਆ ਦਾ।
Majhatravels on YouTube. ਯਾ ਭਰਾਵਾ ਵਧੀਆ। ਯਾ ਬ੍ਰੋ, ਯਾ ਬ੍ਰੋ, ਯਾ ਲਈ ਜਾਂਦੇ ਆ। ਉਹ ਬੀਅਰ ਸਾਡੀ ਨਹੀਂ ਭਰਾਵਾ, ਕਿਸੇ ਦੀ ਪਹਿਲਾਂ ਦੀ ਪਈ ਜੇ। ਥੋੜਾ ਉਹ ਭਲੀ ਉਹ ਤੇਰਾ ਨਖਰਾ ਤੇਰਾ। ਉਹ ਜੱਸਿਆ ਖੁਸ਼ ਕੀਤਾ ਈ, ਖੁਸ਼ ਕੀਤਾ ਈ। ਜੱਸੇ ਵੀਰ ਨੂੰ ਅਸੀਂ ਲਿਆਉਣ ਦਿਖਾਏ ਆ ਯੂਰਪ ਦੇ। ਜੱਸੇ ਵੀਰ, ਆਪਾਂ ਕਿੱਥੇ ਆ ਗਏ ਆ? ਕਿਹੜਾ ਪੁਲ ਏ?
ਹਾਂ, ਭੰਡਾਰੀ ਪੁਲ, ਅੰਮ੍ਰਿਤਸਰ ਉੱਥੇ ਰੇਲਵੇ ਸਟੇਸ਼ਨ ਤੇ।
ਇਹ ਆ ਗਏ ਅੰਮ੍ਰਿਤਸਰ ਵਾਲੇ ਰੇਲਵੇ ਸਟੇਸ਼ਨ ਤੇ। ਆਪਣੇ ਨਾਲ ਤਾਂ ਯੂਰਪ ਵੇਖਣ ਦੇ, ਪਰ ਰੇਲਾਂ ਤੇ ਸਾਰੇ ਕਿਤੇ ਹੈਗੀਆਂ ਹੀ ਆ। ਰੇਲਾਂ ਤੇ ਫਿਰ ਸਾਰੇ ਕਿਤੇ ਹੀ ਆ। ਤੇ ਪਰ ਫੇਰ ਵੀ ਵੇਖੋ ਤੁਸੀਂ, ਉਹ ਸਾਹਮਣੇ ਬਾਜ, ਕੋਈ ਇਹੋ ਜਿਹੀ ਇੱਲ ਹੈਗਾ ਕੁਛ। ਚਲੋ ਚੱਲਦੇ ਗਾਂਹ ਨੂੰ, ਫਿਰ ਵੇਹਨੇ ਕੋਈ। ਅਸਲ 'ਚ ਨੇ ਪੈਦਲ ਯਾਤਰਾ ਲਈ ਥੋੜਾ ਜਿਹਾ ਕੰਮ ਔਖਾ ਵਾ ਤੇ ਇੱਕ ਅਸੀਂ ਆਏ ਪਹਿਲੇ ਦਿਨ, ਸਾਨੂੰ ਸਾਈਟਾਂ ਦਾ ਪਤਾ ਨਹੀਂ ਵੀ ਕੀ ਕੀ ਆ। ਤੁਸੀਂ ਆ ਇੱਧਰ ਆਹ ਵੇਖੋ, ਲੋਕਲ ਨੇ ਆ ਚੈੱਕ ਕਰੋ ਇੱਧਰ ਸਾਰੇ ਬਿਲਡਿੰਗਾਂ। ਹਾਂਜੀ, ਮੁੜ ਆਏ ਜੋ।
ਫੋਟੋ ਸੈਸ਼ਨ ਮੁੰਡੇ ਕਰਨ ਕਚਰੇ ਦੇ ਢੇਰ ਲਾ ਕੇ ਡਏ।
ਮਾਮੇ ਆ ਗਏ, ਮਾਮੇ, ਮਾਮੇ ਆ ਗਏ, ਮਾਮੇ ਉਹ ਮਾਮੇ
ਕੌਣ? ਨਹੀਂ ਨਹੀਂ, ਇੱਥੇ ਨਹੀਂ ਮਾਮੇ ਪੁੱਤਰ, ਮਾਮੇ ਆਪਣੇ ਗੋਰੇ ਨਹੀਂ, ਆਪਣੇ ਆਪਣੇ ਦੂਜੇ ਹੀ ਆ।
ਹਾਂ।
ਤੁਸੀਂ ਤਰ੍ਹਾਂ ਮਾਮੇ ਕਾ ਜੱਸੇ ਵੀਰ ਹੋ ਜੇ ਇੱਕ ਇੱਕ ਫੜ, ਉਹ ਪਾ ਹੱਥ ਗਾ, ਫੜ ਫੜ, ਉਹ ਪਾ ਗਾ ਮਾਮਾ।
ਉਹ ਨਹੀਂ ਯਾਰ, ਉਹ ਨਹੀਂ, ਤੈਨੂੰ ਪਤਾ ਮੈਂ ਲਾਈਕ ਨਹੀਂ ਕਰਦਾ ਹੁਣ।
ਅੱਛਾ, ਇਹ ਆਪਣੇ ਲਈ ਬੜੀ ਕੋਸ਼ਿਸ਼ ਕੀਤੀ ਤੁਰ ਫਿਰ ਕੇ ਕੋਈ ਲਾਗੇ ਬੰਨੇ ਵੇਖਣ ਦੀ, ਕੋਈ ਵਧੀਆ ਚੀਜ਼ ਦਿਖੇ। ਇੱਥੇ ਅਸੀਂ ਮੇਨਲੀ ਆਏ ਹਾਂ ਇੱਥੇ ਮਿਊਜ਼ੀਅਮ ਵੇਖਣ, ਜਿਹੜਾ ਕਿ ਬਿਲਕੁਲ ਲਾਗੇ ਹੀ ਉਹਦਾ ਮਿਊਜ਼ੀਅਮ, ਤੇ ਸਾਨੂੰ ਪਤਾ ਨਹੀਂ ਸੰਡੇ ਕਰਕੇ ਉਹ ਬੰਦ ਆ।
ਅੱਜ ਬੰਦ ਬੰਦ।
ਤੇ ਹਾਂਜੀ, ਉਹ ਸਾਹਮਣੇ ਮਿਊਜ਼ੀਅਮ ਆ।
ਡੌਗੀ ਵੀ ਹੈਗੇ ਜੀ ਇੱਥੇ।
ਡੌਗੀਆਂ ਦੀ ਇਹ ਸਪੈਸ਼ਲਿਟੀ ਆ ਕਿ ਇਹ ਵੇਲੇ ਅੜ ਜਾਂਦਾ ਅੱਖਰ ਵੀ। ਚਲ ਡੌਗੀਆਂ ਦੀ ਫੇਰ ਦੱਸਦੇ ਆ, ਪਹਿਲਾਂ ਆਓ ਜੇ ਮਿਊਜ਼ੀਅਮ, ਆ ਜੇ ਰੇਲਵੇ ਸਟੇਸ਼ਨ। ਹਾਂ, ਡੌਗੀ ਡੌਗ ਡੌਗੀ ਡੌਗੀ, ਹਾਂ, ਕੁੱਤਿਆਂ ਦੀ ਇਥੋਂ ਦੀ ਇਹ ਸਪੈਸ਼ਲਿਟੀ ਆ ਵੀ ਇਹਨਾਂ ਨਾਲ ਤੁਹਾਡੇ ਤੇ ਭੌਂਕਣਾ ਤੇ ਨਾ ਤੁਹਾਨੂੰ ਵੱਢਣਾ, ਠੀਕ ਆ? ਇਹ ਹੱਥਾਂ ਵੀਰ ਨਾ ਨਾ ਭੌਂਕਣਾ ਨਾ ਵੱਢਣਾ, ਠੀਕ ਜੇ?
ਜੇ ਵਾਸਤੇ
ਅੰਟਿਲ ਤੁਸੀਂ ਇਹਨਾਂ ਦੇ ਮਾਲਕ ਨੂੰ ਹੱਥ ਨਹੀਂ ਲਾਉਂਦੇ। ਜੇ ਕੁੱਤਾ ਜਾਂ ਕੋਈ ਵੀ ਤੁਹਾਨੂੰ ਵੱਢ ਦਿੰਦਾ ਵਾ, ਇੱਥੋਂ ਦਾ ਇਹ ਰੂਲ ਹੈ, ਤੁਹਾਨੂੰ ਗਵਰਨਮੈਂਟ ਪੈਸੇ ਦੇਊਗੀ, ਓਨਰ ਨੇ ਨਹੀਂ ਦੇਣੇ, ਬੰਦੇ ਨੇ ਪੈਸੇ।
ਕਿੰਨੇ?
ਹੁਣ ਮੈਨੂੰ ਜਦੋਂ ਪੁੱਛੀ ਮਾੜਾ ਕਿੰਨੇ ਪੈਸੇ, ਮੇਰੇ ਖਿਆਲ ਨਾ ਨਾ 2500 ਯੂਰੋ ਨਹੀਂ, 25,000 ਕਰੋਨ, 25,000 ਕਰੋਨ, 25,000 ਕਰੋਨ ਦੇਣਗੇ।
2500 ਯੂਰੋ ਆ। ਅੱਛਾ, ਕਰੋਨਾ।
ਪਰ ਨਹੀਂ ਏਡੇ ਕਰਮ ਤੇਜ਼ ਵੀ ਕਿਸੇ ਨੂੰ ਕੁੱਤਾ ਵੱਢੇ ਲੈ, ਉਹਨਾਂ ਸਿਖਾਏ ਉਸ ਹਿਸਾਬ ਨਾਲ ਆ।
ਠੀਕ ਹੈ, ਫ੍ਰੀ।
ਠੀਕ ਹੈ, ਠੀਕ ਹੈ, ਠੀਕ ਹੈ ਫ੍ਰੀ। ਆ ਕਿ ਕੁੱਤੇ ਵੱਢਣ ਦੇ ਕਿੰਨੇ, 25,000 ਕਿ 35,000?
2500 ਯੂਰੋ।
2500, 2500 ਯੂਰੋ, 2500 ਯੂਰੋ ਲੇਖਾ ਪੈ ਗਿਆ ਮੈਨੂੰ, 25,000 ਕਰੋਨ ਕਹੀ ਜਾਂਦਾ ਮੈਂ।
ਹਾਂ, 2.5 ਲੱਖ ਰੁਪਈਆ ਸਰਕਾਰ ਵੱਲੋਂ।
ਹਾਂਜੀ, ਸਰਕਾਰ, ਹਾਂ ਮੈਂਸ਼ਨ ਕਰਦਾ ਸਰਕਾਰ ਵੱਲੋਂ। ਚਲੋ ਜੀ, ਆਹ ਮਿਊਜ਼ੀਅਮ ਹੀ ਵੇਖਣਾ ਹੀ, ਮਿਊਜ਼ੀਅਮ ਆਏ ਹਾਂ, ਪਰ ਸਾਨੂੰ ਨਹੀਂ ਨੌਲੇਜ ਦੀ ਘਾਟ ਕਰਕੇ ਮਿਊਜ਼ੀਅਮ ਅੱਜ ਬੰਦ ਹੀ ਐਤਵਾਰ ਕਰਕੇ, ਸੋ ਅਸੀਂ ਇੱਧਰ ਹੀ ਲਾਗੇ ਬੰਨੇ ਵੇਖ ਲਿਆ। ਤੇ ਮੈਨੂੰ ਉਹ ਵੀਰ ਇੰਡੀਅਨ ਲੱਗਣ ਡਿਆ ਜਿਹੜਾ ਤੁਰਿਆ ਆਉਣ ਡਿਆ ਜਦੋਂ ਵੀਰ,
ਹੈਂ?
ਉਹ ਵੀਰ ਇੰਡੀਅਨ ਲੱਗਦਾ ਮੈਨੂੰ।
ਵਾਲੇ
ਇਹੋ ਮਿਊਜ਼ੀਅਮ ਹੀ ਤੇ ਇੱਥੇ ਗੱਲ ਚੱਲੀ ਆ ਵੀ ਗਾਂ ਗਾਂ ਚੋਲੋ ਤੇ ਆਂਦੇ ਗਾਵਾਂ ਦੇ ਦੁੱਖੋਂ ਤੇ ਯੂਰਪ ਆ ਗਏ ਆ ਵੀ ਗਾਵਾਂ ਨਹੀਂ ਚੋਣੀਆਂ। ਆਹਾ, ਇਹਨੂੰ ਕਹਿੰਦੇ ਜੇ ਗਾਂ। ਇਹ ਯੂਰਪ 'ਚ ਨੀਲੀਆਂ ਗਾਵਾਂ ਹੁੰਦੀਆਂ। ਮੈਂ ਯੂਰਪ 'ਚ ਗਾਵਾਂ ਵੀ ਨੀਲੀਆਂ ਹੀ ਹੁੰਦੀਆਂ ਵਾ। ਆਪਾਂ ਹਰਦੀਪ ਭਾਜੀ ਹੁਣਾਂ ਦਾ ਉਹ ਵਾ ਆਪ ਮੇਰਾ ਫੋਨ ਵੀ ਨੀਲਾ, ਵੈਰੀ ਗੁੱਡ।
ਸਾਡਾ ਫੋਨ ਵੀ ਨੀਲਾ ਜੇ।
ਆ ਭਾਜੀ ਹੁਣਾਂ ਦਾ ਫਾਰਮ ਆ ਤੇ ਇਹਨਾਂ ਨੂੰ ਸਾਰੇ ਕਹਿੰਦੇ ਵੀ ਟ੍ਰਾਇਲ ਦਿਖਾ ਲਓ ਵੀ ਗਾਵਾਂ ਆਪ ਹੀ ਚੋਂਦੇ ਕਿ ਮਸ਼ੀਨਾਂ ਰੱਖੀਆਂ।
ਜਿੰਨਾ ਦਾ ਫਾਰਮ ਹੀ ਨਾ, ਉਹ ਆਪ ਕਹੀ ਜਾਂਦੇ, ਪਤਾ ਨੀ ਕੀ ਕਹਿੰਦੇ ਨੂੰ ਬਸ ਕਹਿੰਦੇ ਫਾਰਮ ਚ।
ਹਾਂ, ਇਹ ਆਂਦੇ ਬਲਦ ਆ ਇਹ ਫਾਰਮ ਵਾਲੇ ਗਲਤ ਹੋਏ ਫਿਰਦੇ ਆ। ਆਹ ਮਿਊਜ਼ੀਅਮ ਜੇ ਇੱਥੋਂ ਦਾ, ਪਰ ਅੱਜ ਬੰਦ ਆ।
ਚਾ।
ਜੱਸੇ ਤੂੰ ਵਿਖਾ ਥੋੜੇ ਰੰਗ ਤੂੰ ਮੁੰਡੇ ਹੋ ਗਏ। ਮਿਊਜ਼ੀਅਮ ਬਚਨੇ।
ਆਹ ਕ੍ਰਾਸ ਟਾਈਪ ਸਟਰਕਚਰ ਹੈ, ਇਹਨਾਂ ਨੇ ਕੋਈ ਥੱਲੇ ਰੱਖਿਆ ਵਾ ਤੇ ਲੋਕ ਪੂਰਾ ਵਧੀਆ ਜਿਹਾ ਵਾ, ਘਸ ਜੇ ਗਿਆ, ਲੋਕ ਉੱਪਰੋਂ ਲੰਘ ਲੁੰਘ ਵੀ ਜਾਂਦੇ ਇਹਨਾਂ ਤੋਂ। ਤੇ ਆਹ ਵੀ ਇੱਕ ਬਿਲਡਿੰਗ ਆ, ਬਿਲਡਿੰਗ ਮੇ ਬੀ ਮਿਊਜ਼ੀਅਮ ਹੋ ਸਕਦਾ। ਵਾਟਰਫਾਲ ਆ ਤੇ ਆ ਇਹਨਾਂ ਦੇ ਮੂਰਤੀਆਂ, ਮੋਨੂਮੈਂਟਸ, ਤੇ ਇਸ ਸਾਈਡ ਤੇ ਇੱਕ ਮੂਰਤੀ ਆ ਕੋਈ, don't know. ਇੱਥੇ ਆ ਗਏ ਜੀ, ਸਿਟੀ ਸੈਂਟਰ ਜੇ ਟਾਈਪ ਆ ਤੇ ਪੂਰਾ ਮਾਹੌਲ ਚਾਲ ਆ, ਪੂਰਾ ਚਹਿਲ ਪਹਿਲ ਵਾਲਾ ਏਰੀਆ ਵਾ। ਤੇ ਇੱਥੇ ਇਦਾਂ ਉਹ ਮਗਰ ਇੱਕ ਮਿਊਜ਼ੀਅਮ ਆ ਤੇ ਉਹ ਜਿਹੜਾ ਮੈਂ ਤੁਹਾਨੂੰ ਅੱਗੇ ਦਿਖਾਉਣ ਡਿਆ ਉਹ ਨੁੱਕਰ ਚ ਉਹ ਵੀ ਮਿਊਜ਼ੀਅਮ ਹੈ, ਇਹ ਵੀ ਮਿਊਜ਼ੀਅਮ ਹੀ ਆ। ਤੇ ਆ ਇੱਥੇ ਇਹਨਾਂ ਦੇ ਲੱਗੇ ਆ ਮੋਨੂਮੈਂਟਸ, ਸਟਰਕਚਰਸ ਬਣੇ ਆ, ਚਾਰ ਆ ਇਦਾਂ, ਇੱਕ, ਦੋ, ਤਿੰਨ, ਚੌਥਾ ਪਿਛਲੀ ਸਾਈਡ ਆ ਤੇ ਇੱਕ ਆ ਘੋੜੇ ਤੇ ਸਵਾਰ ਆ। ਕੰਮ ਚੱਲਣ ਡਿਆ ਤੇ ਫੋਟੋਆਂ ਖਿੱਚੀ ਜਾਣ ਡੇ ਮੁੰਡੇ, ਦੋ ਦੋ ਤਿੰਨ ਤਿੰਨ ਫੋਟੋਆਂ ਖਿੱਚ ਕੇ ਤੇ ਗਾਂਹ ਨੂੰ ਵੱਧਦੇ ਜਾ ਰਹੇ ਨੇ। ਹਾਂਜੀ, ਇਦਾਂ ਹੀ ਆ ਜੀ। ਹਾਂਜੀ, ਮਿਊਜ਼ੀਅਮ ਵੇਖਣ ਆਏ ਤੇ ਮਿਊਜ਼ੀਅਮ ਬੰਦ ਸੀ। ਸੋ ਹੁਣ ਅਸੀਂ ਫੇਰ ਵਾਪਸੀ ਜਿੱਥੇ ਬੱਸ ਸਟੇਸ਼ਨ ਲਾਗੋਂ ਜਿੱਥੋਂ ਆਏ, ਫੇਰ ਅਸੀਂ ਉੱਥੇ ਹੀ ਚੱਲ ਚੱਲੇ ਆ। ਟਿਕਟਾਂ ਫੇਰ ਲੈ ਲਈਆਂ 30 30 ਦੇ 30 ਮਿੰਟਾਂ ਲਈ। ਤੇ ਛੇਤੀ ਮੁੜਨ ਦਾ ਕਾਰਨ ਇਹ ਵਾ ਵੀ ਅਸੀਂ ਨਾ ਇੱਕ ਇੰਡੀਅਨ ਗਰੋਸਰੀ ਸਟੋਰ ਤੇ ਜਾਣਾ ਵਾ। ਉਹ ਸਟੋਰ 6 ਵਜੇ ਤੱਕ ਖੁੱਲ੍ਹਾ ਵਾ, ਉਸ ਤੋਂ ਬਾਅਦ ਬੰਦ ਹੋਣਾ। ਸੋ ਅਸੀਂ 6 ਵਜੇ ਤੱਕ ਉੱਥੋਂ ਸਮਾਨ ਸਮੂਨ ਲੈ ਕੇ ਰੱਖ ਲੈਂਦੇ ਆ, then ਫਿਰ ਉਹ ਏਰੀਆ ਘੁੰਮ ਲਾਂਗੇ। ਹਾਂਜੀ, ਇਦਾਂ ਹੀ ਕਰਾਂਗੇ ਤੇ ਤੁਹਾਨੂੰ ਮਿਲਦੇ ਆ ਅੱਗੇ ਅੱਗੇ। ਰੇਲ ਆ ਗਈ ਆ, ਮੈਟਰੋ ਆ ਗਈ ਆ ਆਪਣੀ। ਇਹੋ ਹੀ, ਇਹੋ ਹੀ, ਇਹੋ ਹੀ ਆ। ਉਹ ਦੱਸਾਂ ਕੀ ਆ ਮਾਮਾ, ਨਦਰਾਜ਼ੀ ਮਤਲਬ ਸਟੇਸ਼ਨ ਇਹਨਾਂ ਦੀ ਭਾਸ਼ਾ 'ਚ। ਨਦਰਾਜ਼ੀ ਇੱਥੋਂ ਦਾ ਨਾਂ ਨਹੀਂ।
ਮੈਂ ਤੈਨੂੰ ਨਦਰਾਜੀ ਨਹੀਂ, ਮੈਂ ਤੈਨੂੰ ਪੋਰਟ
ਓਏ ਆਹੋ, ਉਹ ਭੁਲੇਖਾ ਪੈ ਗਿਆ ਮੈਨੂੰ ਕਿ ਨਦਰਾਜ਼ੀ ਆਂਦਾ, ਨਦਰਾਜ਼ੀ ਦੇ ਸਟੇਸ਼ਨ ਹੁੰਦਾ, ਦੱਸ ਉਤਰਨਾ ਨੂੰ ਕਿਤੇ, ਮੈਨੂੰ ਕੀ ਪਤਾ।
ਮੈਂ ਦੱਸਤਾ ਵਾ।
ਆਹੋ, ਆਂਦਾ ਵੀ ਮੈਂ ਫਿਰ ਉਤਰ ਗਿਆ, ਉਹਦੀ ਨਹੀਂ ਮੈਂ ਮੰਨੀ, ਮੈਂ ਆਪੇ ਆਪੇ ਉਤਰ ਗਿਆ। ਤੇ ਹੁਣ ਚੱਕਰ ਇਦਾਂ ਪਿਆ ਵਾ ਵੀ ਸਟੇਸ਼ਨ ਸੀ ਸਾਡਾ ਚੌਥਾ, ਸਾਨੂੰ ਚੇਤਾ ਨਹੀਂ ਰਿਹਾ, ਅਸੀਂ ਇੱਕ, ਦੋ, ਤਿੰਨ, ਚਾਰ ਇਦਾਂ ਕਰ ਕਰ ਕੇ ਤੇ ਸਾਨੂੰ ਭੁਲੇਖਾ ਪੈ ਗਿਆ, ਅਸੀਂ ਆ ਗਏ। ਤੇ ਉੱਥੇ ਕੋਈ ਬੈਠਾ ਸੀ ਇੱਥੋਂ ਦਾ ਚੈੱਕ ਦਾ ਲੋਕਲ ਦੇ, ਮੈਨੂੰ ਨਦਰਾਜੀ ਯਾਦ ਹੀ ਕਲਾ ਤੇ ਉਹ ਪਰ ਨਦਰਾਜੀ ਚੈੱਕ ਦੇ ਸਟੇਸ਼ਨ ਨੂੰ ਆਂਦੇ ਨਦਰਾਜੀ। ਮੈਂ ਉਹਨੂੰ ਕਹੀ ਜਾਵਾਂ ਨਦਰਾਜੀ ਤੇ ਉਹ ਆਂਦਾ ਵੀ ਇਹ ਨਦਰਾਜੀ ਸਾਰੇ ਨੂੰ, ਤੂੰ ਕਿਹੜੇ ਨਦਰਾਜੀ ਤੇ ਜਾਣਾ ਵਾ? ਤੇ ਮੈਨੂੰ ਪਤਾ ਨਾ ਲੱਗਾ ਤੇ ਫੇਰ ਅਸੀਂ ਸਾਰਿਆਂ ਸਲਾਹ ਕੀਤੀ ਵੀ ਚਲੋ ਉਤਰ ਜਾਓ ਸਾਰੇ ਜਣੇ, ਕੋਈ ਗੱਲ ਨਹੀਂ ਆ, ਹੋਊਗਾ ਤੇ ਟਿਕਟ ਹੈਗੀ, ਫੇਰ ਗਾਂਹ ਬਹਿ ਕੇ ਚੱਲ ਜਾਂਗੇ। ਤੇ ਅਸੀਂ ਸਾਰੇ ਉਤਰ ਗਏ ਤੇ ਸਾਡਾ ਇੱਕ ਮਿੱਤਰ ਵਿੱਚੇ ਰਹਿ ਗਿਆ ਟ੍ਰੇਨ ਦੇ ਤੇ ਉਹ ਚਲ ਗਿਆ ਅਗਲੇ ਸਟੇਸ਼ਨ ਤੇ ਹੁਣ। ਤੇ ਉਹਨੂੰ ਉਡੀਕਦੇ ਤੇ ਉਹਨੂੰ 30 ਮਿੰਟ ਲਈ ਟਿਕਟ, ਉਹ ਇੱਕ ਚ ਉਤਰੂਗਾ ਤੇ ਉਹ ਚ ਬਹਿ ਕੇ ਤੇ ਫੇਰ ਸਾਡੇ ਵਾਲੇ ਸਟੇਸ਼ਨ ਤੇ ਆ ਜਾਊਗਾ। ਤੇ ਕੋਈ ਮੁਸ਼ਕਲ ਨਹੀਂ ਹੈ, ਉਹਨੂੰ ਕਰਦੇ ਆ ਉਹਦੀ ਵੇਟ। ਉਹ ਵਿਚਾਰੇ ਦਾ ਉਹਦਾ ਰੰਗ ਜਿਹਾ ਉੱਡ ਗਿਆ ਵਿਚਾਰੇ ਦਾ ਤੇ ਬੈਠੇ ਦਾ ਵੀ ਆਹ ਕੀ ਬਣ ਗਿਆ, ਸਾਰੇ ਉਤਰ ਕੇ। ਮੈਂ ਇਹ ਮੈਟਰੋ ਹੁਣ ਵੇਹਨੇ ਬੰਦਾ ਸਾਡਾ ਇਹ ਮੈਟਰੋ 'ਚ ਚੜ੍ਹ ਕੇ ਆਇਆ ਕਿ ਨਹੀਂ।
ਹੈਗਾ ਵਾ। ਪਿੱਛੇ ਪਿਛਲੀ ਪਾਕਟ 'ਚ ਸੀ। ਨਹੀਂ ਪਰ ਮਾਮਾ ਪਿਛਲੀ 'ਚ ਜ਼ਰੂਰੀ ਥੋੜੀ ਪਿਛਲੀ 'ਚ, ਇੱਥੇ ਕੀ ਪਤਾ ਕਿੱਥੇ ਬਹਿ ਗਏ ਉਹਦੇ, ਆਪਾਂ ਉਹ 'ਚ ਪਿਛਲੀ 'ਚ ਆਏ ਬਹਿ ਗਏ। ਉਤਰਿਆ ਨਹੀਂ ਹੈਗਾ। ਆਹ ਚੱਲ ਅਗਲੀ 'ਚ ਵੇਖ ਲੈਨੇ ਆ। ਨਰਾਜ਼ੀ ਹੋਰ ਸੀਗਾ, ਨਰਾਜ਼ੀ ਦਾ ਪੰਗਾ ਪਿਆ ਜੇ ਸਾਰਾ। ਆ ਗਈ ਇੱਕ ਮੈਟਰੋ ਹੋਰ। ਹੁਣ ਵੇਖਨੇ ਇਹ 'ਚ ਬੰਦਾ ਆਉਂਦਾ ਕਿ ਨਹੀਂ। ਆਈ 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 ਆਈ, ਬਣ ਗਈ ਗੱਲ, ਬਣ ਗਈ ਗੱਲ। ਵਿਚਾਰੇ ਤੇਰਾ ਇੱਕ ਵਾਰੀ ਵੀਰ ਹੋ ਜਾਏਗਾ ਵੀ ਅੱਠ ਜਾਣੇ ਹੈਗੇ ਅਸੀਂ ਸਾਰੇ ਜਾਣੇ ਤੇ ਉਹ ਇਕੱਲਾ ਰਹਿ ਗਿਆ ਵਿਚਾਰਾ, ਪਰ ਫੇਰ ਵੀ ਚਲੋ। ਆ ਗਏ, ਆ ਗਏ, ਆ ਗਏ, ਆ ਗਏ। ਕਿੱਦਣ ਆਏ ਜੋ?
ਇਧਰ ਆਓ।
ਬਿਆਨ ਦੋ ਆ ਕੇ ਕੀ ਹੋਇਆ, ਹੋਇਆ ਕੀ ਹਾਦਸਾ ਦੱਸੋ ਮਾੜਾ ਜਿਹਾ ਆਪਣੇ ਨਾਲ।
ਆ ਗਈ ਆਈ। ਹਾਦਸਾ ਏਦਾਂ ਹੋਇਆ ਕਿ ਮੈਂ ਵਿੱਚੇ ਰਹਿ ਗਿਆ, ਮੈਨੂੰ ਖੋਲਣੀ ਨਹੀਂ ਆਉਂਦੀ ਬਾਅਦ ਚ। ਮੈਂ ਕਿਹਾ ਹੁਣ ਬਹਿ ਜੀ ਹੁਣ।
ਵਿੱਚ ਆ ਵੀ ਗਾੜੀ ਹੂਟਾ ਲੰਮਾ ਲੈ ਲਿਆ ਤੁਸੀਂ, ਹੂਟਾ ਲੰਮਾ ਲੈ ਲਿਆ।
ਲੰਮਾ।
ਆਹ ਮੈਨੂੰ ਖੋਲਣੀ ਨਹੀਂ ਆਉਂਦੀ। ਇਹਦਾ ਹੁਣ ਸਾਨੂੰ ਮੈਨੂੰ ਵੀ ਪਤਾ ਨਹੀਂ ਕੀ ਚੀਜ਼ ਆ, ਪਰ ਇੱਦਾਂ ਲੱਗਦਾ ਗਰਾਰੀਆਂ ਜਿਹੀਆਂ ਟਾਈਪ ਆਈਟਮਾਂ ਬਣਾਈਆਂ ਕੁਛ। ਲੋਹਾ ਲੋਹਾ ਹੀ ਇਕੱਠਾ ਕੀਤਾ ਤੇ ਇੱਥੇ ਰਾਤ ਨੂੰ ਜਾਂਦਾ ਸ਼ੋਅ ਕੰਸਰਟ ਜਿਹਾ ਵਾ ਉਹਦਾ। ਪਰ ਆਹ ਹਵਾ ਜੀ ਵਾਹ, ਗੇਟ ਗੂਟ ਵੀ ਗਰਾਰੀਆਂ ਜਿਹੀਆਂ ਦੇ ਬਣਾਏ ਸਿੰਘਾਂ, ਵਧੀਆ ਚੀਜ਼ ਆ। ਹੁਣ ਅਸੀਂ ਆ ਗਏ ਆ ਫਿਰ ਤੋਂ ਉਸੇ ਏਰੀਏ 'ਚ ਜਿੱਥੋਂ ਅਸੀਂ ਗਏ ਸੀ। ਮਿਊਜ਼ੀਅਮ ਬੰਦ, ਨਹੀਂ ਵੇਖਣ ਨੂੰ ਮਿਲਿਆ। ਫਿਰ ਆ ਗਏ ਉਸ ਏਰੀਆ ਜਿੱਥੇ ਸਾਡੀ ਬੱਸ ਸਾਨੂੰ ਲੈ ਕੇ ਆਈ ਸੀ ਤੇ ਪ੍ਰਾਗ ਦੇ ਜਿਹੜੇ ਸਟੇਸ਼ਨ ਤੇ। ਤੇ ਇੱਥੇ ਲਾਗੇ ਹੀ ਇੱਕ ਇੰਡੀਅਨ ਗਰੋਸਰੀ ਸਟੋਰ ਆ, ਜਿਹਨੂੰ ਇੱਕ ਪਾਕਿਸਤਾਨੀ ਪਰਸਨ ਔਨ ਕਰ ਰਿਹਾ ਵਾ ਤੇ ਉਹ ਉਹਨਾਂ ਕੋਲ ਸਾਰਾ ਇੰਡੀਆ ਦਾ ਕੀ ਉਹ ਏਸ਼ੀਅਨ ਸਮਾਨ ਹੈਗਾ ਸਾਰਾ ਕੋਈ, ਹਲਦੀ, ਲੂਣ, ਮਿਰਚ ਮਸਾਲਾ ਜੋ ਵਟਐਵਰ, ਉਹ ਆਪਾਂ ਇਹਨਾਂ ਕੋਲ ਲਵਾਂਗੇ। ਜਿਹੜੇ ਏਰੀਏ 'ਚ ਅਸੀਂ ਰਹਿੰਦੇ ਆ ਜਰਮਨ, ਉੱਥੇ ਨਹੀਂ ਮਿਲਦਾ ਸਮਾਨ। ਸੋ ਅਸੀਂ ਇੱਥੇ ਚੈੱਕ ਆਏ ਆ ਸਮਾਨ ਲੈਣ ਤੇ ਸੌਦਾ ਪਤਾ ਇਕੱਠਾ ਕਰਕੇ ਸਾਨੂੰ ਥੋੜੀ ਹਰੀ ਤਾਂ ਕਰਨੀ ਪਈ ਵੀ 6 ਵਜੇ ਉਹ ਸਟੋਰ ਬੰਦ ਹੋ ਜਾਂਦਾ ਤੇ ਮੇਰੇ ਖਿਆਲ ਨਾਲ 5:15 ਦਾ ਟਾਈਮ ਹੋ ਗਿਆ ਵਾ। ਸੋ ਸਮਾਨ ਲੈ ਕੇ ਰੱਖ ਲਾਂਗੇ ਤੇ then ਫਿਰ ਇੱਥੋਂ ਦਾ ਕੁਝ ਨਾ ਕੁਝ ਘੁੰਮਾਂਗੇ। ਹੁਣ ਵੇਖੋ ਇੱਥੇ ਦੋ ਬੱਸਾਂ ਆਉਣੀਆਂ, ਇੱਕ 7:30 ਆਉਣੀ ਆ, ਇੱਕ 9:30 ਆਉਣੀ ਆ। ਜਿਹੜੀ ਵੀ ਬੱਸ ਹੋਈ, ਜਿੱਦਾਂ ਵੀ ਹੋਈ, ਉੱਥੇ ਬਹਿ ਕੇ ਜਾਣ ਤੇ ਸਾਰਿਆਂ ਨਾਲ ਸਲਾਹ ਕਰਕੇ ਜਿੱਦਾਂ ਅਗਲੇ ਕਹਿਣਗੇ ਸਾਰੇ ਟੀਮ ਮੈਂਬਰਸ, ਉੱਦਾਂ ਕਰਾਂਗੇ ਤੇ ਉੱਦਾਂ ਹੀ ਚੱਲ ਜਾਂਗੇ। ਚਲੋ ਗਰੋਸਰੀ ਕਰਨ ਲੱਗਿਆ, ਵੇਖਨੇ ਕੋਈ ਸਮਾਨ ਸਮੂਨ ਕੋਈ ਵਧੀਆ ਚੰਗਾ ਕੋਈ ਦਿਖਾਇਆ ਤੁਹਾਨੂੰ ਦਿਖਾਉਣੇ ਜ਼ਰੂਰ।
ਤੇ ਇੱਥੇ ਮੈਗੀ ਇੰਡੀਆ ਨਾਲ ਦੀ, ਦਾਲਾਂ ਸਾਰੀਆਂ, ਤੇਲ ਇੰਡੀਆ ਵਾਲੇ ਸਾਰੇ ਤੇ ਸਭ ਕੁਝ, ਚੌਲ ਬਾਸਮਤੀ।
ਬਸ ਠੀਕ ਹੈ, ਠੀਕ ਹੈ ਭਾਜੀ। ਓਕੇ ਓਕੇ, ਠੀਕ ਹੈ।
ਹੋਰ ਇਹ ਕਿਤੋਂ ਨਹੀਂ ਮਿਲਣੀ, ਇੱਥੋਂ ਹੀ ਮਿਲਣੀ ਆ। ਸਰੋਂ ਦਾ ਤੇਲ ਕਿਤੋਂ ਨਹੀਂ ਮਿਲਣਾ, ਇੱਥੋਂ ਹੀ ਮਿਲਦਾ। ਵੀ ਦੋ ਤਿੰਨ ਦੁਕਾਨਾਂ ਹੈਗੀਆਂ ਵਾ, ਪਰ ਲਾਗੇ ਵਾਲੀ ਇਹ ਆ। ਇੱਥੇ ਸਾਰੇ ਅਚਾਰ, ਮੁਰੱਬੇ, ਸਭ ਕੁਝ, ਤੇ ਅਚਾਰ, ਮੁਰੱਬੇ, ਚਟਨੀਆਂ, ਸਭ ਕੁਝ, ਬਿਸਕੁਟ ਵਗੈਰਾ। ਪਾਰਲੇ ਜੀ 20 ਕਰੋਨਾ ਦਾ ਇੱਕ, ਪਿੰਡ ਦਸਾਂ ਦਾ ਪੈਕਟ। ਇੱਥੇ ਹੋ ਗਿਆ ਇਹ 36, 30, 90, 72 ਦਾ ਇੱਕ ਪੈਕਟ ਇੰਡੀਆ ਦੇ ਹਿਸਾਬ ਨਾਲ। ਓਲੀਵ ਆਇਲ ਇੱਧਰ ਸਭ ਕੁਝ। ਆਹ ਆਟੇ ਇੱਥੇ, ਆਹ ਆਟਾ, ਆਸ਼ੀਰਵਾਦ ਆਟਾ, ਚੌਲ, ਫੁੱਲੀਆਂ, ਸਭ ਕੁਝ। ਆਹ ਮਾਹੌਲ ਚਾਲ ਜੇ ਇੱਥੋਂ ਦਾ, ਠੀਕ ਜੇ। ਤੇ ਤੁਹਾਨੂੰ ਦੁਕਾਨ ਦਾ ਨਾਂ ਤੇ ਲੋਕੇਸ਼ਨ ਗਾੜੀ ਵੀ ਦੱਸ ਦਿੰਨੇ ਆ। ਇਹ ਗਰੋਸਰੀ ਕਰ ਲਈ ਆਪਾਂ, ਇੰਡੀਅਨ ਸਟੋਰ ਹੀ ਮੇਨ ਹੀ ਸਾਨੂੰ ਇੱਥੇ ਆਟਾ, ਕਿਉਂਕਿ ਇੱਥੇ ਆਟਾ ਨਹੀਂ ਜੇ ਮਿਲਦਾ, ਉਹ ਸਾਰਾ ਮੈਦਾ ਮਿਲਦਾ ਸੀ ਤੇ ਇਹ ਸਟੋਰ ਤੋਂ ਆਟਾ ਊਟਾ ਮਿਲਦਾ ਵਾ। ਗਰੋਸਰੀ ਕਰਕੇ ਬੰਦਿਆਂ ਸਾਰਿਆਂ ਨੇ। ਆ ਜੀ ਦੁਕਾਨ ਦਾ ਨਾਂ ਓਰੀਐਂਟਲ ਫੂਡ। ਤੇ ਝੋਲੇ ਭਰ ਲਿਆ ਮਸਾਲਿਆਂ ਨਾਲ। ਆਟਾ ਜੀ, ਇਹ ਵੀ ਆਟਾ, ਉਹ ਵੀ ਆਟਾ, ਉਹ ਚ ਨਿੱਕ ਸੁੱਕ ਮਸਾਲੇ, ਦਾਲਾਂ।
ਹੈਲੋ।
ਹੈਲੋ, ਠੀਕ ਠਾਕ ਮਸਾਲੇ ਲੈ ਲਏ ਨਾ ਸਾਰੇ?
ਕਿੱਥੋਂ ਪਾਏ?
ਹਾਂਜੀ। ਆ ਸਾਹਿਬ ਨਹੀਂ ਇੱਥੋਂ ਦੇ ਭਾਜੀ, ਇਹ ਇਹਨਾਂ ਦੇ ਓਨਰ ਇੱਥੋਂ ਦੇ ਤੇ ਇਹਨਾਂ ਦਾ ਸਟੋਰ ਆ। ਕਿ ਸਾਰੀ ਸ਼ਾਪਿੰਗ ਲੈਣ ਆ ਕੇ ਬਹਿ ਗਏ ਆ ਤੇ ਮਿਲਕ ਕੇਕ ਅਸੀਂ ਲਿਆ ਜੀ ਪਿੰਡ ਦੀ ਯਾਦ ਤਾਜ਼ਾ ਕਰਨ ਲਈ, ਤੇ ਆ ਨਾਲ ਡਰਿੰਕਾਂ ਲਈਆਂ ਅਮਰੂਦ ਮਰਾਦ, ਤੇ ਇਹ ਉਹਨਾਂ ਸਾਹਿਬ ਨੇ ਸਾਨੂੰ ਦੇਤੀਆਂ ਤੋਹਫੇ ਵਜੋਂ, ਗਿਫਟ। ਤੇ ਹੁਣ ਹਾਂਜੀ, ਪੰਜਾਬੀ ਭਰਾ ਨੇ।
ਪੰਜਾਬੀ ਭਰਾ ਨੇ।
ਹੁਣ ਖਾਵਾਂਗੇ ਮਿਲਕ ਕੇਕ ਤੇ ਨਾਲ ਪੀਵਾਂਗੇ ਡਰਿੰਕਾਂ ਤੇ ਖਿੱਚ।
ਆ ਵੀ ਲਿੱਤੀ ਇੱਕ।
ਆਹੋ ਭਾਜੀ ਨਹੀਂ ਮੀਨੇ ਜਿੰਜਰ ਬੀਅਰ ਲਿਖਿਆ ਵਾ, ਪਰ ਇਹ ਅਲਕੋਹਲ ਨਹੀਂ ਹੈਗੀ, ਸਿਰਫ ਨਾਂ ਹੀ ਹੈ ਇਹਦਾ।
ਤੂੰ ਫੜਾ ਅਮਰੂਦ।
ਹਾਂਜੀ, ਚੁੱਕਣਗੇ ਮੁੰਡੇ ਅਮਰੂਦ, ਅਮਰੂਦ, ਅਮਰੂਦ ਹੋ ਗਈ ਜੇ ਮੇਰੇ ਵੀਰੋ। ਪ੍ਰੋਫੈਸ਼ਨਲ ਬੰਦੇ ਫਿਰ ਪ੍ਰੋਫੈਸ਼ਨਲ ਹੀ ਹੁੰਦੇ ਆ। ਅਸੀਂ ਲਿਆਂਦੇ ਬੈਗ ਬੂਗ ਵੀ, ਪਤਾ ਲੋੜ ਪੈਣੀ ਹੁਣ, ਭਾਰ ਜ਼ਿਆਦਾ ਵਾ। ਉਹ ਲਿਫਾਫਾ ਇੱਕ ਸਿੰਪਲ ਜਿਹਾ ਵੀ ਕੋਈ ਮਸਲਾ ਨਹੀਂ। ਅੱਗੇ ਵੇਖੋ ਕੀ ਡਿਆ ਜੇ ਬੰਨ ਝੋਲੇ ਮੋਢਿਆਂ ਦੇ, ਇਹ ਝੋਲੇ ਮੋਢਿਆਂ ਦੇ ਚੁੱਕੇ ਦੂਰ ਦੂਰ। ਆਹ ਵੀਡੀਓ ਬਣਦੀ ਤੇ ਮੈਨੂੰ ਬਣਾ ਦਿਓ ਮਿੰਟੋ ਮਿੰਟ ਵੀ ਪਤਾ ਲੱਗੇ ਵੀਡੀਓ ਤੇ ਮੈਂ ਕਿਹਾ ਚੁੱਕ ਕੇ ਲਿਆਉਣ ਡਿਆ। ਭੱਜ ਕੇ ਝੋਲਾ ਫੜ ਲਿਆ ਵੀ। ਆਹ ਵੇਖ, ਆਹ ਵੇਖ। ਨਹੀਂ ਨਹੀਂ ਨਹੀਂ, ਹੈਗੇ ਤੇ ਪਿੰਡਾਂ ਵਾਲੇ ਹੀ ਜੋ।
ਉਹ ਵੀ ਹਾਂ ਜਿਹੜੇ
ਆਹ ਵੇਖ, ਹੋਰ ਦੋ ਸਲਾਹ ਕੋਈ ਕਿ
ਸਲਾਹ ਇਦਾਂ ਵਾ ਬਈ ਜਿੱਥੇ ਅਸੀਂ ਰਹਿੰਦੇ ਆ ਉਹ ਪ੍ਰਾਗ ਤੋਂ 80 ਕਿਲੋਮੀਟਰ, ਓਹੋ, ਪ੍ਰਾਗ ਤੋਂ 80 ਕੁ ਕਿਲੋਮੀਟਰ ਦੂਰ ਹੈ ਸਾਡਾ ਸ਼ਹਿਰ ਜਿਹੜਾ ਵਾ ਟੈਪਲਿਸ, ਤੇ ਉੱਥੋਂ ਇੰਡੀਅਨ ਚੀਜ਼ਾਂ ਨਹੀਂ ਮਿਲਦੀਆਂ, ਜਿੱਦਾਂ ਰੋਟੀ ਰਾਟੀ ਪਕਾਉਣ ਲਈ ਆਟਾ ਨਹੀਂ ਮਿਲਦਾ, ਤੇ ਫਿਰ ਉਹ ਇੱਥੋਂ ਸਭ ਕੁਝ ਸਮਾਨ ਮਿਲਦਾ ਲਈ ਦਾ।
ਥੋੜਾ ਜਿਹਾ ਇੱਧਰ ਹੋ ਜਾਓ, ਗਲਤ ਪ੍ਰਭਾਵ ਪੈ। ਆਟਾ, ਮਸਾਲੇ, ਚਾਹ ਪੱਤੀ ਮੁੱਕ ਗਈ ਸਾਡੀ, ਉਦਾਂ ਹੀ ਪਿੰਡੋਂ ਲੈ ਗਏ ਆ ਸਾਨੂੰ। ਇਹ ਵੀਡੀਓ ਪਹਿਲੀ ਲਗਭਗ ਬਣਾਉਣੇ ਆ, ਆਇਆਂ ਨੂੰ ਸਾਨੂੰ 2 ਮਹੀਨੇ ਹੋ ਗਏ ਆ ਤੇ ਸਾਡਾ ਸਮਾਨ ਮੁੱਕ ਹੀ ਚੱਲਿਆ ਸਾਰਾ ਲਗਭਗ, ਸਾਰਾ ਨਹੀਂ ਕੁਝ ਕੁ ਦਾਲਾਂ ਵਗੈਰਾ ਪਈਆਂ ਸੀ। ਤੇ ਅਸੀਂ ਐਕਚੁਅਲ 'ਚ ਰਹਿੰਦੇ ਜਰਮਨ ਕੋਲ, ਜਰਮਨ ਦੇ ਲਾਗੇ, ਜਰਮਨ ਦੇ ਵਿੱਚ ਬਿਲਕੁਲ। ਉਹ ਏਰੀਆ ਥੋੜਾ ਜਿਹਾ ਬਾਰਡਰ ਏਰੀਆ ਕਰਕੇ ਨਹੀਂ ਮਿਲਦਾ ਸਮਾਨ, ਤੇ ਸਾਨੂੰ ਲਾਗੇ ਵਾਲੀ ਸਿਟੀ ਆ ਪ੍ਰਾਗ ਹੀ।
ਇੰਡੀਅਨ ਜਿਹੜੇ ਬੰਦੇ ਅਸੀਂ, ਮਤਲਬ ਅਸੀਂ ਆ 15-20 ਬੰਦੇ ਇੰਡੀਅਨ।
ਅਸੀਂ 15 ਜਣੇ ਇੰਡੀਅਨ ਆ ਬਸ, ਤੇ ਜਿੰਨਾ 15 ਚੋਂ 10-12 ਪੰਜਾਬੀ ਆ, ਬਾਕੀ ਸਾਰੇ ਗੁਜਰਾਤੀ ਆ। ਚੱਲਦੇ ਜਾ ਰਹੇ ਆ, ਚੱਲਦੇ ਜਾ ਰਹੇ ਆ। ਸੌਦਾ ਪੱਤਾ, ਆਟਾ, ਸਮਾਨ ਇੱਥੇ ਰੱਖਦਾ ਸਾਰਾ। ਤੇ ਬਹਿਣ ਲੱਗੇ ਬੱਸ 'ਚ, 6:30 ਦੀ ਬੱਸ ਆ ਤੇ ਲਗਭਗ 7:30, 1 ਘੰਟੇ 'ਚ ਇਹਨੇ ਪਹੁੰਚਾ ਦੇਣਾ ਸਾਨੂੰ ਟਿਕਾਣੇ ਤੇ। ਇਹ ਬੱਸ ਦਾ ਨਾਮ ਆ ਰਾਈਬਾ, ਚੈੱਕ ਰਿਪਬਲਿਕ ਸਾਰੇ 'ਚ ਇਹ ਚੱਲਦੀ ਆ। ਤੇ ਇੱਕ ਬੱਸ ਹੁੰਦੀ ਫਲੈਕਸ ਬੱਸ, ਉਹ ਤੁਹਾਨੂੰ ਦਿਖਾ ਲਾਂਗੇ, ਉਹ ਸਾਰੀ ਚੱਲਦੀ ਆ ਯੂਰਪ ਦੇ ਵਿੱਚ। ਤੇ ਮੁੰਡੇ ਲਾਈਨ ਦੇ ਵਿੱਚ ਲੱਗੇ ਹੋਏ, ਵਾਰੀ ਵਾਰੀ ਸਿਰ ਬੱਸ ਦੇ ਵਿੱਚ ਚੜਨਗੇ। ਜਾਂਦੇ ਆ ਜੀ ਵਾਪਸੀ ਨੂੰ। 7:30 ਦੇ ਕਰੀਬ ਪਹੁੰਚਾਂਗੇ। 7:02 ਦਾ ਟਾਈਮ ਹੋ ਗਿਆ। ਅੱਧੇ ਘੰਟੇ ਤੱਕ ਅੱਧਾ ਸਫ਼ਰ ਕਰ ਰਹੇ ਆ। ਤਾਂ ਇੱਥੋਂ ਦੇ ਖੇਤਾਂ ਬਾਰੇ ਆ, ਆਹ ਗ੍ਰਾਸ ਲੈਂਡ ਆ ਸਾਰੀ ਵੀ, ਜਾਨਵਰਾਂ ਦੇ ਟਾਰ ਟੂਰ ਨੇ। ਸੁਪਰ। ਅੱਗੇ ਜਿੱਦਾਂ ਪਹਿਲਾਂ ਵੀਡੀਓ ਪਿੱਛੇ ਦੱਸਿਆ, ਇਹਨਾਂ ਦੇ ਮਕਈ ਬਹੁਤ ਹੁੰਦੀ ਹੈ ਤੇ ਕਣਕ ਬਹੁਤ ਘੱਟ ਹੁੰਦੀ ਹੈ, ਬਾਕੀ ਸਬਜ਼ੀਆਂ ਮਟੀਰੀਅਲ ਬੀਜਦੇ ਆ।